ਇੱਕ ਵੱਡਾ ਮੰਚ ਰੱਖੋ ਤੁਸੀਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੀ ਬੁਲਾਓ, ਪੁਲਿਸ ਨੂੰ ਵੀ ਬੁਲਾਓ, ਅਲੱਗ-ਅਲੱਗ ਪਾਰਟੀਆਂ ਦੇ ਲੀਡਰ ਵੀ ਬੁਲਾਓ ਔਰ ਜਿਹੜੇ ਗੰਭੀਰਤਾ ਨਾਲ ਵਿਚਾਰ ਕਰ ਸਕਣ। ਇਹ ਨਹੀਂ ਕਿ ਦੂਸ਼ਣਬਾਜ਼ੀ ਕਰਕੇ ਭੱਜ ਜਾਈਏ, ਸਹੀ ਕਰਨਾ ਪਊਗਾ। ਔਰ ਮੇਰਾ ਮੰਨਣਾ ਹੈ ਇਹਦਾ ਹੱਲ ਸਭ ਤੋਂ ਵੱਡਾ, ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਪ੍ਰੋਪਰ ਪੰਜਾਬ ਸਰਕਾਰੀ ਸਕੂਲਾਂ 'ਚ ਐਜੂਕੇਸ਼ਨ ਨਹੀਂ ਦੇਵਾਂਗੇ, ਚੰਗੀ ਮੁਹੱਈਆ ਨਹੀਂ ਕਰਾਵਾਂਗੇ, ਓਨਾ ਚਿਰ ਇਹ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਹੀ ਪੈਣਾ। ਪੜ੍ਹਦੇ ਆ, ਸਾਡਾ ਮੰਨਣਾ ਹੈ ਕਿ ਆਪਾਂ ਉਹਨਾਂ ਦਾ ਮਿਆਰ ਐਡਾ ਉੱਚਾ ਕਰ ਦਈਏ ਕਿ ਲੋਕ ਪੜ੍ਹ ਕੇ ਨਿਕਲਣ। ਕਿ ਜਿਹੜਾ 8ਵੀਂ ਤੱਕ ਬੱਚਿਆਂ ਨੂੰ ਪਾਸ ਕਰਨ ਦਾ ਸਰਕਾਰ ਨੇ ਇੱਕ ਆਪਣੇ ਰਿਜ਼ਲਟ ਚੰਗੇ ਕਰਨ ਦਾ ਇੱਕ ਤਰੀਕਾ ਬਣਾਇਆ, ਕਿਉਂਕਿ ਰਿਜ਼ਲਟ ਟੀਚਰ ਘੱਟ ਸੀ, ਸਿਸਟਮ ਨਹੀਂ ਸੀ ਠੀਕ। ਜਦੋਂ ਆਪਾਂ ਬੱਚਾ 8ਵੀਂ ਤੱਕ ਪਾਸ ਹੀ ਕਰ ਦਿਆਂਗੇ, ਉਹਨੂੰ ਕੋਈ ਉਹਦੇ ਅੱਗੇ ਐਗਜ਼ਾਮ ਹੀ ਨਹੀਂ ਹੋਊਗਾ, ਤੇ ਉਹ ਫਿਰ ਪੜ੍ਹਾਈ ਕੀ ਕਰੂਗਾ ਫਿਰ?
ਔਜਲਾ ਸਾਹਿਬ, ਗੈਂਗਸਟਰਵਾਦ ਦੀ ਗੱਲ ਕੀਤੀ ਹੈ, ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੇਕਿਨ 2017 'ਚ ਤੁਹਾਡੀ ਸਰਕਾਰ ਸੀ, ਉਸ ਤੋਂ ਪਹਿਲਾਂ ਅਕਾਲੀ ਭਾਜਪਾ, ਲੇਕਿਨ ਇਹ ਲਗਾਤਾਰ ਗੈਂਗਸਟਰਵਾਦ ਅੱਜ ਤੱਕ ਚੱਲਦਾ ਆ ਰਿਹਾ। ਇਸ ਦੇ ਵਿੱਚ ਕੀ ਕਮੀਆਂ ਹੈ? ਕਿ ਪੁਲਿਸ ਦੀ ਨਾਕਾਮੀ ਹੈ ਜਾਂ ਸਰਕਾਰ ਦੀ ਹੈਗੀ?
ਕਿਆ ਫੋਰਸ ਦੀ ਕਮੀ ਮੰਨਦੇ ਹੋ?
ਦੇਖੋ, ਇਹਦੇ ਵਿੱਚ ਸਾਨੂੰ ਬੜਾ ਗੰਭੀਰ ਵਿਚਾਰ ਚਰਚਾ ਕਰਨੀ ਹੋਊਗੀ। ਇੱਕ ਜਾਂ ਦੋ ਲਾਈਨਾਂ ਦੇ ਵਿੱਚ ਇਹ ਚੀਜ਼ ਖਤਮ ਨਹੀਂ ਹੋਣੀ। ਹਾਂ, ਉਹੀ ਗੱਲ ਫੇਰ ਹੈ ਕਿ ਮੈਂ ਤਾਂ ਕਹੂੰਗਾ ਕਿ ਸਰਕਾਰ ਦੀ ਨਾਕਾਮੀ ਹੈ, ਪੁਲਿਸ ਦੀ ਨਾਕਾਮੀ ਹੈ, ਪਰ ਇਹ ਇੱਥੋਂ ਤੱਕ ਪਹੁੰਚੇ ਕਿਉਂ ਹੈ? ਸਭ ਤੋਂ ਵੱਡਾ ਸਾਨੂੰ ਇਹਦੇ ਉੱਤੇ ਚਰਚਾ ਕਰਨਾ ਪਊਗਾ। ਮੇਰਾ ਖਿਆਲ ਇੱਕ ਵੱਡਾ ਮੰਚ ਰੱਖੋ ਤੁਸੀਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੀ ਬੁਲਾਓ, ਪੁਲਿਸ ਨੂੰ ਵੀ ਬੁਲਾਓ, ਅਲੱਗ-ਅਲੱਗ ਪਾਰਟੀਆਂ ਦੇ ਲੀਡਰ ਵੀ ਬੁਲਾਓ ਔਰ ਜਿਹੜੇ ਗੰਭੀਰਤਾ ਨਾਲ ਵਿਚਾਰ ਕਰ ਸਕਣ। ਇਹ ਨਹੀਂ ਕਿ ਦੂਸ਼ਣਬਾਜ਼ੀ ਕਰਕੇ ਭੱਜ ਜਾਈਏ, ਭੱਜਿਆ ਗੁਜ਼ਾਰਾ ਨਹੀਂ ਹੋਣਾ। ਇਸ ਵੇਲੇ ਇਹ ਸਿਰ ਤੋਂ ਪਾਣੀ ਲੰਘ ਚੁੱਕਾ ਆ, ਇਹਦਾ ਹੱਲ ਸਾਨੂੰ ਸਥਾਈ ਕਰਨਾ ਪਊਗਾ। ਔਰ ਮੇਰਾ ਮੰਨਣਾ ਹੈ ਇਹਦਾ ਹੱਲ ਸਭ ਤੋਂ ਵੱਡਾ, ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਪ੍ਰੋਪਰ ਪੰਜਾਬ ਸਰਕਾਰੀ ਸਕੂਲਾਂ 'ਚ ਐਜੂਕੇਸ਼ਨ ਨਹੀਂ ਦੇਵਾਂਗੇ, ਚੰਗੀ ਮੁਹੱਈਆ ਨਹੀਂ ਕਰਾਵਾਂਗੇ, ਓਨਾ ਚਿਰ ਇਹ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਹੀ ਪੈਣਾ। ਕਿਉਂਕਿ ਜਦੋਂ ਬੱਚੇ ਇਹਨਾਂ ਮਸਲਿਆਂ ਦੇ ਨਾਲ ਜੂਝਦੇ ਨਿਕਲਦੇ ਨੇ, ਜਦੋਂ ਅਸੀਂ, ਕਿਉਂਕਿ ਬਹੁਤੇ ਲੋਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਜਾਂ ਜਿਹੜੇ ਪਬਲਿਕ ਸਕੂਲ ਵੀ ਹੈ ਉਹ ਵੀ ਤਕਰੀਬਨ ਸਰਕਾਰੀ ਸਕੂਲਾਂ ਨਾਲ ਦੇ ਨਾਲ ਦੇ ਹੀ ਹੁੰਦੇ ਨੇ, ਸਿਰਫ ਉੱਥੇ ਇੱਕ ਸਾਫ਼ ਸੁਥਰਾ ਵਾਤਾਵਰਨ ਹੁੰਦਾ, ਬਾਕੀ ਪੜ੍ਹਾਈ ਉੱਥੋਂ ਦੀ ਸਰਕਾਰੀ ਸਕੂਲਾਂ ਨਾਲੋਂ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੁੰਦੀ। ਜਿਹੜੇ ਬਹੁਤ ਜ਼ਿਆਦਾ ਵਧੀਆ ਉਹਨਾਂ ਦੀਆਂ ਫੀਸਾਂ ਬਹੁਤ ਜ਼ਿਆਦੀਆਂ, ਆਮ ਬੰਦਾ ਉੱਥੇ ਤੱਕ ਪਹੁੰਚ ਨਹੀਂ ਸਕਦਾ। 80% ਲੋਕ ਜਿਹੜੇ ਆ ਛੋਟੇ ਸਕੂਲਾਂ 'ਚ ਤੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਸਾਡਾ ਮੰਨਣਾ ਹੈ ਕਿ ਆਪਾਂ ਉਹਨਾਂ ਦਾ ਮਿਆਰ ਐਡਾ ਉੱਚਾ ਕਰ ਦਈਏ ਕਿ ਲੋਕ ਪੜ੍ਹ ਕੇ ਨਿਕਲਣ। ਅਸੀਂ ਤਦ ਹੀ ਤਰੱਕੀ ਕਰਾਂਗੇ ਜੇ ਅਸੀਂ ਐਜੂਕੇਸ਼ਨ ਲੈ ਲਈ। ਜੇ ਐਜੂਕੇਸ਼ਨ ਨਾ ਲਈ ਜਾਂ ਨਾ ਆਪਣੇ ਬੱਚਿਆਂ ਨੂੰ ਦੇ ਪਾਏ ਚੰਗੀ, ਜਾਂ ਜ਼ਿੰਮੇਵਾਰ ਪੋਲੀਟੀਕਲ ਬੰਦੇ ਜਾਂ ਪ੍ਰਸ਼ਾਸਨ ਸਹੀ ਸਕੂਲ ਤੇ ਸਹੀ ਪਾਲਿਸੀਆਂ ਨਾ ਬਣਾਊਗਾ, ਤੇ ਇਹ ਗੈਂਗਸਟਰਵਾਦ ਵੀ, ਨਸ਼ਿਆਂ ਦੀਆਂ ਵੀ, ਬੇਰੁਜ਼ਗਾਰੀ ਦੀਆਂ ਵੀ, ਕੰਮ ਨਾ ਕਰਨ ਦੀ ਆਦਤ, ਵਿਹਲੇ ਰਹਿਣ ਦੀ ਆਦਤ, ਇਹ ਹਰ ਸਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਵਧੇਗੀ ਵੀ, ਘਟੇਗੀ ਨਹੀਂ। ਦੂਜੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਅਸੀਂ ਇਹਦੇ 'ਚ ਹੁਣੇ ਇਹ ਵੀ ਲਿਖ ਕੇ ਭੇਜਿਆ ਹੈ ਕਿ ਜਿਹੜਾ 8ਵੀਂ ਤੱਕ ਬੱਚਿਆਂ ਨੂੰ ਪਾਸ ਕਰਨ ਦਾ ਸਰਕਾਰ ਨੇ ਇੱਕ ਆਪਣੇ ਰਿਜ਼ਲਟ ਚੰਗੇ ਕਰਨ ਦਾ ਇੱਕ ਤਰੀਕਾ ਬਣਾਇਆ, ਕਿਉਂਕਿ ਰਿਜ਼ਲਟ ਟੀਚਰ ਘੱਟ ਸੀ, ਸਿਸਟਮ ਨਹੀਂ ਸੀ ਠੀਕ। ਜਦੋਂ ਆਪਾਂ ਬੱਚਾ 8ਵੀਂ ਤੱਕ ਪਾਸ ਹੀ ਕਰ ਦਿਆਂਗੇ, ਉਹਨੂੰ ਕੋਈ ਉਹਦੇ ਅੱਗੇ ਐਗਜ਼ਾਮ ਹੀ ਨਹੀਂ ਹੋਊਗਾ, ਤੇ ਉਹ ਫਿਰ ਪੜ੍ਹਾਈ ਕੀ ਕਰੂਗਾ? ਫਿਰ ਟੀਚਰ ਵੀ 8ਵੀਂ ਤੱਕ ਜਦੋਂ 8 ਸਾਲ ਉਹਨਾਂ ਪੜ੍ਹਾਇਆ ਹੀ ਨਹੀਂ, ਉਹਨਾਂ ਵੀ ਆਪਣਾ ਪਾਸ ਹੀ ਕਰਨੇ ਆ, ਤੇ ਫਿਰ ਉਹਦੇ 'ਚ ਉਹਦੀ ਕੋਈ ਮਾਪਦੰਡ ਨਹੀਂ ਰਹਿ ਜਾਂਦਾ ਕਿ ਉੱਥੇ ਪੜ੍ਹਾਈ ਕਿੱਦਾਂ ਦੀ ਹੋ ਰਹੀ, ਕਿਵੇਂ ਦੀ ਹੋ ਰਹੀ। ਜਦੋਂ ਨੌਵੀਂ 'ਚ ਕੋਈ ਬੱਚਾ ਜਾਂਦਾ ਆ ਤੇ ਉਹ ਫਿਰ ਜਿਹੜੇ ਦੂਜੇ ਸਕੂਲਾਂ ਦੇ ਮੁਕਾਬਲੇ ਜਿਹੜੇ ਅੱਛੇ ਪੜ੍ਹਾਈ ਕੀਤੀ ਹੁੰਦੀ, ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਸੋ ਇਹਦੇ ਤੇ ਹਰ ਪੜਾਅ ਤੇ ਕਲਾਸ ਦਾ ਟੈਸਟ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਬੱਚਿਆਂ ਦਾ ਵੀ ਪਤਾ ਲੱਗਦਾ ਰਹਿੰਦਾ, ਉਹਦੇ ਮਾਂ-ਬਾਪ ਨੂੰ ਪਤਾ ਲੱਗਦਾ ਰਹਿੰਦਾ ਕਿ ਬੱਚੇ ਕਿੰਨਾ ਪੜ੍ਹ ਰਹੇ ਨੇ, ਕਿਵੇਂ ਕਰ ਰਹੇ ਆ, ਤੇ ਉਹ ਬੱਚਾ ਇੱਕ ਅੱਛੀ ਤਾਕਤ ਬਣ ਕੇ ਸਮਾਜ ਦੇ ਜਿਹੜੇ ਦੂਜੇ ਸਕੂਲ, ਜਿਹੜੇ ਚੰਗੇ ਸਕੂਲਾਂ ਦੇ ਬੱਚੇ ਆ ਪੜ੍ਹਦੇ ਨੇ, ਉਹਨਾਂ ਦੇ ਮੁਕਾਬਲੇ ਉਹ ਵੀ ਅੱਛਾ ਆਪਣਾ ਰਿਜ਼ਲਟ ਪਰਫਾਰਮੈਂਸ ਕਰ ਸਕਦਾ। ਸੋ ਇਹਦੇ ਤੇ।